ਢੇਰ ਗਿਆ ਸੇਵਾ ਕਰ ਰਿਹਾ ਪੂਰੇ ਫਿਰ ਰਿਹਾ ਉਤਰ ਕੇ ਆ ਜਾ ਇਹ ਤੇ ਪਾਈਏ ਲਓ ਜੀ 1 ਮਿੰਟ ਖੜੋ ਜਾ ਮੈਂ ਸਾਰਾ ਕੁਝ ਕਰ ਦੇਣਾ ਇਧਰ ਆ ਜਾ ਮੇਰੇ ਮਗਰ ਆ ਜਾ ਲਓ ਜੀ ਅੱਜ ਤਰੰਤਾਰ ਸਾਬ ਤੋਂ ਬਾਬੇ ਦੇ ਗ੍ਰਾਹੀ ਕਰਨ ਆਲੇ ਆਏ ਇਹ ਸਿੰਘ ਨਾਲ ਨੇ ਮੇਰੇ ਢੇਰੇ ਤੇ ਆਏ ਇਹ ਉਸ ਬਾਬੇ ਜਗਤਾਰ ਗ੍ਰਾਹੀ ਕਰ ਰਿਹਾ ਜਿਸ ਬਾਬੇ ਨੇ ਲੋਕਾਂ ਤੋਂ ਟੋਕਰੀ ਢਵਾ ਕੇ ਖਾਸਤਾਲ ਬਣਾਇਆ ਕਾਰ ਸੇਵਾ ਸ੍ਰੀ ਤਰਨਤਾਰ ਸਿੰਘ ਕਾਰ ਸੇਵਾ ਠੀਕ ਹੈ ਜੀ ਚਰਨ ਸੇਵਕ ਇਹ ਵੀ ਪੜ ਲਿਓ ਤੁਸੀਂ ਬਾਬਾ ਜਗਤਾਰ ਸਿੰਘ ਦੀ ਕਾਰ ਸੇਵਾ ਵਾਲੇ ਸੰਤ ਬਾਬਾ ਗੁਰਮੁਖ ਸਿੰਘ ਜੀ ਬਾਬਾ ਜੀਵਨ ਸਿੰਘ ਜੀ ਹੈ ਇਹ ਇਹ ਨਹੀਂ ਜੀ ਮਹਾਂਪੁਰਖ ਇਹ ਆਏ ਇਹ ਵੀ ਨਾਲ ਨੇ ਇੱਧਰ ਆ ਜਾਓ ਦੇਖ ਜ਼ਰਾ ਤੂੰ ਵੈਸੇ ਤੂੰ ਤਾਂ ਯਾਰ ਕਿਰਤੀ ਸਿੰਘ ਆ ਇਹ ਵੈਸੇ ਮੈਂ ਆ ਖਲਾਰੀ ਆ ਗੱਡੀ ਇਹ ਸਬਜ਼ੀ ਵੇਚਦਾ ਆ ਜਾ ਆ ਜਾ ਪੁੱਤਰਾ ਆਪਾਂ ਸਿਰਫ ਸਵਾਲ ਹੀ ਕਰਨੇ ਆ ਜੀ ਬਾਬਾ ਜੀ ਉਹ ਮੈਂ ਰੂ ਗੱਲ ਹਾਂਜੀ ਇੱਕ ਬਾਬਾ ਜੀ ਬੈਠੇ ਨੇ ਆ ਇੱਕ ਮਿੰਟ ਆਓ ਅੱਛਾ ਬਾਬਾ ਜੀ ਦੋਹਾਂ ਕੇ ਸਵਾਲਾਂ ਦੇ ਜਵਾਬ ਦੇ ਦਿਓ ਕਿ ਬਾਬਾ ਜਗਤਾਰ ਸਿੰਘ ਹਸਤਾਲ ਬਣਾਇਆ ਉੱਥੇ ਟੋਕਰੀ ਢੋਣ ਵਾਲੇ ਸਿੰਘਾਂ ਦੇ ਮੁxtਲਾਜ਼ ਹੁੰਦੇ ਨੇ ਦਸਿਓ ਮੜਾਇਆ ਜੀ ਬਾਅਦ ਜੀ ਜਿਹੜਾ ਜਾਂਦਾ ਸਹੀ ਉਹ ਨਾ ਹੁੰਦਾ ਹੀ ਹੁੰਦਾ ਅੱਛਾ ਉਹਦਾ ਮੂਹਤ ਇਲਾਜ ਹੁੰਦਾ ਹਾਂ ਹੁੰਦਾ ਛੱਡਦੇ ਪੈਸੇ ਜਿੰਨਾ ਬੜਾ ਜਾਂਦਾ ਕਿੰਨੇ ਕਿ ਛੱਡਦੇ ਆ ਜੀ ਸਾਰੇ ਮਾਫ ਕਰਦੇ ਆ ਇਹ ਸੰਗਤ ਜਾਣਦੀ ਆ ਜਾਂ ਇਲਾਕਾ ਜਾਣਦਾ ਵੀ ਉੱਥੇ ਕਿੰਨੇ ਛੱਡਦੇ ਆ ਜੀ ਗਰਾਈ ਨੂੰ ਇਹ ਆ ਗਿਆ ਕਿਉਂਕਿ ਇਹ ਤੇ ਆਖਣਗੇ ਸਾਰੇ ਛੱਡ ਦਿੰਦੇ ਆ ਲੇਕਿਨ ਉੱਥੇ ਕੋਈ ਇੱਕ ਪੈਸਾ ਨਹੀਂ ਛੱਡਦਾ ਲੋਕ ਉੱਥੇ ਖੱਜਲ ਖਰਾਬ ਹੁੰਦੇ ਆ ਇਹਨਾਂ ਠੇਕੇ ਦੇ ਦਿੱਤਾ 4 ਗੁਣਾ ਉਹਦਾ ਰੇਟ ਵਧ ਹੋ ਗਿਆ ਜੀ ਇਹ ਸਾਡੇ ਕਾਰ ਸੇਵ ਵਾਲੇ ਆ। ਇਹ ਜੈ ਜੈ। ਬਾਬਾ ਜੀ ਸੁਣੋ ਗੱਲ। ਤੁਸੀਂ ਗੱਲ ਫੇਰ ਸੁਣੋ। ਕੋਈ ਨਹੀਂ ਵੀਡੀਓ ਦੇ ਵਿੱਚ ਮੈਂ ਤੈਨੂੰ ਕੋਈ ਗਾਲਾਂ ਥੋੜਾ ਕੱਢਣੀਆਂ। ਅਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ। ਤੁਸੀਂ ਅਸਲੀ ਜੇ ਨਾ ਆਓ ਇੱਧਰ ਇੱਧਰ ਸਾਹਮਣੇ ਆ। ਸਾਹਮਣੇ ਆ। ਹੋਰ ਰੋ ਜਾ ਜੈ ਜੈਰਾ ਮੇਰੀ ਗੱਲ ਸੁਣ ਮੈਂ ਇੱਥੋਂ ਦਾ ਰਹਿਣ ਵਾਲਾ ਤੇ ਮੇਰੇ ਰਿਸ਼ਤੇਦਾਰ ਇੱਥੇ ਤੇਰੇ ਰਿਸ਼ਤੇਦਾਰਾਂ ਤੋਂ ਮੈਂ ਕੀ ਲੈਣਾ ਇੱਕ ਮਿੰਟ ਇੱਕ ਮੇਰੀ ਵੀ ਗੱਲ ਥੋੜੀ। ਇੱਕ ਮਿੰਟ। ਮੈਂ ਨਾ ਚੁੱਪ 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 ਚੁੱਪ। ਮੈਂ ਵੀ ਆਪ ਦੀ। ਅੱਛਾ ਐਵੇਂ ਆ ਬਾਬਾ ਜੀ ਵੀ ਤੁਸੀਂ ਕਹਿੰਦੇ ਮੁਫਤ ਇਲਾਜ ਕਰਦੇ ਆ। ਇਹ ਮੈਂ ਵੀਡੀਓ ਪਾ ਦੂੰਗਾ ਤੇ ਵੀਡੀਓ ਦੇ ਵਿੱਚ ਮੈਂ ਬੇਨਤੀ ਕਰੂੰਗਾ ਵੀ ਜਿਹੜੇ-ਜਿਹੜੇ ਸਾਡੇ ਇਲਾਕੇ ਦੇ ਵਿੱਚ ਤਰਨਤਾਰਨ ਸ੍ਰੀ ਤਰਨਤਾਰਨ ਸਾਹਿਬ ਦੇ ਵਿੱਚ ਇਸ ਬਾਬੇ ਨੇ ਮੁਫਤ ਇਲਾਜ ਕੀਤੇ ਨੇ ਉਹ ਉਹ ਬੰਦੇ ਬਾਬਿਆਂ ਨੂੰ ਗ੍ਰਹੀ ਦਿਓ ਮੇਰੀ ਮਾਤਾ ਬਿਮਾਰ ਹੋਈ ਸੀ ਮੈਂ ਬਾਬਿਆਂ ਦੇ ਹਸਪਤਾਲ ਦੇ ਵਿੱਚ ਮਾਤਾ ਆਪਦੀ ਦਾਖਲ ਕਰਾਈ ਮੈਂ ਪੰਜਾਂ ਦਿਨਾਂ ਦੇ ਵਿੱਚ ਸਵਾ ਲੱਖ ਰੁਪਇਆ ਦੇ ਕੇ ਆਇਆ ਠੀਕ ਹੈ ਜੀ ਇਹ ਕਰਕੇ ਇਹ ਬਾਬਿਆਂ ਦਾ ਹਸਪਤਾਲ ਤੇ ਅੱਜ ਫੇਰ ਬਾਬੇ ਗਰਾਈ ਨੂੰ ਆ ਗਏ ਆ ਮੈਂ ਕਿਸੇ ਬਾਬੇ ਨੂੰ ਮਾੜਾ ਨਹੀਂ ਕਹਿੰਦਾ ਮੈਂ ਕਿਸੇ ਦੀ ਗੱਲ ਨਹੀਂ ਕਰਦਾ ਆਹ ਗੱਡੀ ਜੀ ਅੱਜ ਤੋਂ ਨਿਕਲ ਤੁਰੀ ਆ ਇਹ ਗੱਡੀਆਂ ਤੁਹਾਡੇ ਇਲਾਕੇ ਦੇ ਵਿੱਚ ਆਉਣ ਗਿਆ ਇਹਨਾਂ ਗੱਡੀਆਂ ਦੇ ਵਿੱਚ ਆ ਸੇਵਾਦਾਰ ਜਾਂ ਹੋਰ ਵੀ ਹੋਣਗੇ ਇਹ ਕਰਕੇ ਸੰਗਤ ਨੇ ਇਸ ਇਲਾਕੇ ਨੇ ਫੈਸਲਾ ਕਰਨਾ ਵੀ ਇਹ ਬਾਬੇ ਗਰਾਈ ਕਰਕੇ ਕੀ ਤੁਹਾਡੇ ਬੱਚਿਆਂ ਨੂੰ ਤੁਹਾਡੇ ਬਜ਼ੁਰਗਾਂ ਨੂੰ ਇਹ ਫ੍ਰੀ ਇਲਾਜ ਦੇਣਗੇ ਮੁਫਤ ਇਲਾਜ ਦੇਣਗੇ ਗਰਾਈ ਦੇਣੀ ਸਾਡਾ ਫਰਜ ਆ ਜੇ ਉਹ ਹਸਪਤਾਲ ਮੁਫਤ ਆ ਤੇ ਜੇ ਹਸਪਤਾਲ ਮੁਫਤ ਆ ਜ਼ਰੂਰ ਗਰਾਈ ਦਿਓ ਜੇ ਹਸਪਤਾਲ ਦੇ ਵਿੱਚ ਦੂਜੇ ਹਸਪਤਾਲਾਂ ਨਾਲੋਂ ਦੋ ਗੁਣਾ ਪੈਸੇ ਲੱਗਦੇ ਆ ਤੇ ਫਿਰ ਤੁਸੀਂ ਸੰਗਤੇ ਆ ਫੈਸਲਾ ਕਰ ਲਓ ਵੀ ਇਹਨਾਂ ਨਾਲ ਕੀ ਤੁਹਾਂ ਭਾਵੀਤਣੀਆਂ ਇਹਨਾਂ ਨਾਲ ਤੁਹਾਂ ਕੀ ਕਰਨੇ ਵੈਰ ਜੀ ਦਾ ਖਾਲਸਾ ਵੈਰ ਜੀ ਦਾ